ਅਜਨਾਲਾ ਵਿੱਚ ਐਡਵੋਕੇਟ ਦੀ ਗੱਡੀ ਤੇ ਦੇਰ ਰਾਤ ਸ਼ਰੇਆਮ ਫਾਇਰਿੰਗ। ਅੰਮ੍ਰਿਤਸਰ ਤੋਂ ਆਪਣੇ ਸਾਥੀਆਂ ਨਾਲ ਅਜਨਾਲਾ ਵਾਪਸ ਆ ਰਿਹਾ ਸੀ ਐਡਵੋਕੇਟ ਸੁਨੀਲ ਪਾਲ। ਗੱਡੀ ਤੇ ਵੱਜੀ ਗੋਲੀ, ਥਾਣੇ ਵਿੱਚ ਵੜ ਕੇ ਵਾਲ-ਵਾਲ ਬਚਿਆ ਵਕੀਲ ਅਤੇ ਉਸ ਦੇ ਸਾਥੀ, ਪੁਲਿਸ ਨੇ ਮਾਮਲੇ ਦੀ ਜਾਂਚ ਕੀਤੀ ਸ਼ੁਰੂ। ਅਜਨਾਲਾ ਅੰਦਰ ਸ਼ਰੇਆਮ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੇਰ ਰਾਤ ਅੰਮ੍ਰਿਤਸਰ ਤੋਂ ਅਜਨਾਲਾ ਆਪਣੀ ਗੱਡੀ ਉੱਪਰ ਆ ਰਹੇ ਵਕੀਲ ਸੁਨੀਲ ਪਾਲ ਅਤੇ ਉਸ ਦੇ ਸਾਥੀਆਂ ਉੱਪਰ ਕੁਝ ਗੱਡੀ ਸਵਾਰ ਲੋਕਾਂ ਵੱਲੋਂ ਸ਼ਰੇਆਮ ਫਾਇਰਿੰਗ ਕਰ ਦਿੱਤੀ ਗਈ। ਇਸ ਹਮਲੇ ਦੌਰਾਨ ਇੱਕ ਗੋਲੀ ਗੱਡੀ ਉੱਪਰ ਲੱਗੀ, ਪਰ ਆਪਣੀ ਜਾਨ ਬਚਾਉਂਦੇ ਹੋਏ ਐਡਵੋਕੇਟ ਸੁਨੀਲ ਪਾਲ ਨੇ ਗੱਡੀ ਸਿੱਧੀ ਥਾਣੇ ਅੰਦਰ ਵਾੜ ਦਿੱਤੀ ਅਤੇ ਆਪਣੀ ਜਾਨ ਬਚਾਈ। ਇਸ ਮੌਕੇ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਐਡਵੋਕੇਟ ਸੁਨੀਲ ਪਾਲ ਸਿੰਘ ਨੇ ਦੱਸਿਆ ਕਿ ਉਹ ਅੰਮ੍ਰਿਤਸਰ ਤੋਂ ਆਪਣੇ ਕੁਝ ਸਾਥੀਆਂ ਅਤੇ ਬੱਚਿਆਂ ਨਾਲ ਅਜਨਾਲਾ ਵਾਪਸ ਆ ਰਹੇ ਸੀ। ਜਦੋਂ ਉਹ ਅਜਨਾਲਾ ਰਿਲਾਇੰਸ ਪੈਟਰੋਲ ਪੰਪ ਨੇੜੇ ਪਹੁੰਚੇ ਤਾਂ ਗੱਡੀ ਸਵਾਰ ਕੁਝ ਲੋਕਾਂ ਨੇ ਉਹਨਾਂ ਦੀ ਗੱਡੀ ਉੱਪਰ ਫਾਇਰਿੰਗ ਸ਼ੁਰੂ ਕਰ ਦਿੱਤੀ। ਉਹਨਾਂ ਨੇ ਤੁਰੰਤ ਗੱਡੀ ਭਜਾ ਕੇ ਥਾਣੇ ਵਿੱਚ ਸ਼ਰਨ ਲਈ। ਸੁਨੀਲ ਪਾਲ ਨੇ ਅੱਗੇ ਦੱਸਿਆ ਕਿ ਹਮਲਾਵਰਾਂ ਵਿੱਚੋਂ ਦੋ ਨੌਜਵਾਨ ਉਹਨਾਂ ਦਾ ਪਿੱਛਾ ਕਰਦੇ ਹੋਏ ਥਾਣੇ ਤੱਕ ਆ ਗਏ, ਜਿਨ੍ਹਾਂ ਨੂੰ ਮੌਕੇ ਤੇ ਮੌਜੂਦ ਅਫੜਾ-ਤਫੜੀ ਦੇ ਮਾਹੌਲ ਵਿੱਚ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਉਹਨਾਂ ਮੰਗ ਕੀਤੀ ਕਿ ਬਾਕੀ ਦੋਸ਼ੀਆਂ ਨੂੰ ਵੀ ਜਲਦ ਗ੍ਰਿਫਤਾਰ ਕਰਕੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਦੂਜੇ ਪਾਸੇ ਇਸ ਸਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਜਿਸ ਗੱਡੀ ਉੱਪਰ ਗੋਲੀ ਲੱਗੀ ਹੈ ਉਸ ਦੀ ਫੋਰੈਂਸਿਕ ਜਾਂਚ ਕਰਵਾਈ ਜਾ ਰਹੀ ਹੈ ਅਤੇ ਆਲੇ-ਦੁਆਲੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ। ਪੁਲਿਸ ਅਧਿਕਾਰੀ ਨੇ ਭਰੋਸਾ ਦਿੱਤਾ ਕਿ ਜੋ ਵੀ ਦੋਸ਼ੀ ਪਾਇਆ ਗਿਆ, ਉਸ ਖਿਲਾਫ ਸਖਤ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਤੁਸੀਂ ਦੇਖਦੇ ਰਹੋ Gds news channel. ਹਰ ਅਪਡੇਟ ਦੇਖਣ ਲਈ ਚੈਨਲ ਨੂੰ ਫੋਲੋ ਕਰੋ ਤਾਂ ਜੋ ਤੁਹਾਨੂੰ ਹਰ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਪੱਤਰਕਾਰ ਸਵਾਇਮਾਨ, ਅੰਮ੍ਰਿਤਸਰ।
ਸੁਨੀਲਪਾਲ ਸਿੰਘ ਅਜਨਾਲਾ ਤੇ ਮੈਂ ਵਾਰਡ ਨੰਬਰ ਇੱਕ ਤੋਂ ਮੌਜੂਦਾ ਕਾਉਂਸਲਰ, ਮੇਰੇ ਮਾਤਾ ਜੀ ਕਾਂਗਰਸ ਪਾਰਟੀ ਤੋਂ, ਉਹਨਾਂ ਦਾ ਬੇਟਾ ਵਾਂ। ਜਿਹੜਾ ਪਿਛਲੇ ਦਿਨੀ ਆ ਮੇਰੇ ਭਰਾ ਦੇ ਛੋਟੇ ਦੇ ਗਲ ਪਏ ਆ ਕੋਈ ਪੰਦਰਾਂ ਸੋਲਾਂ ਬੰਦੇ ਅਣਪਛਾਤੇ, ਉਹਨਾਂ ਦੇ ਵਿੱਚੋਂ ਪੰਜਾਂ ਜਣਿਆਂ ਦੀ ਸ਼ਨਾਖਤ ਕੀਤੀ ਸੀ, ਜਿਹੜਾ ਇੱਕ ਸੁਖਬਾਜ ਮੁੰਡਾ ਸੀ ਰਵਾਲਾਂ ਦਾ, ਜਿਹੜਾ ਪੁਲਿਸ ਮੁਲਾਜ਼ਮ ਆ, ਇੱਕ ਹਰਮਨ ਮੁੰਡਾ ਥੋਬੇ ਦਾ, ਇੱਕ ਸੁੱਖ ਮੁੰਡਾ ਵਾ ਜਗਦਿਆਂ ਦਾ, ਥਾਰ ਗੱਡੀ ਜਿਹਦੇ ਕੋਲ ਨੱਬੇ ਨੜਿੰਨਵੇਂ ਨੰਬਰ, ਇੱਕ ਇੱਕ ਬੰਦਾ ਸਕਾਰਪੀਓ ਗੱਡੀ ਆ ਵਿਦਆਊਟ ਨੰਬਰ। ਐਦਾਂ ਚਾਰ ਪੰਜ ਜਿਹੜੇ ਅਸੀਂ ਪਛਾਣ ਕੀਤੀ ਸੀ ਬੰਦਿਆਂ ਦੀ, ਇੱਕ ਸਰਾਵਾਂ ਦਾ ਮੁੰਡਾ, ਉਹ ਅਸੀਂ ਪੁਲਿਸ ਨੂੰ ਦੱਸ ਚੁੱਕੇ ਹਾਂ ਪਹਿਲਾਂ ਹੀ ਆਲਰੇਡੀ। ਅਸੀਂ ਦਰਖਾਸਤ ਵੀ ਲਿਖਤੀ ਦਿੱਤੀ, ਜਿਹਦੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਐਸਐਸਪੀ ਸਾਹਿਬ ਦੇ ਅਸੀਂ ਪੇਸ਼ ਹੋਏ, ਕੋਈ ਕਾਰਵਾਈ ਨਹੀਂ ਹੋਈ। ਅੱਜ ਸਾਡੇ ਭਤੀਏ ਜਿੱਤ ਕੇ ਉਥੋਂ ਮੁੰਬਈ ਤੋਂ ਖੇਡਣ ਗਏ ਸੀ, ਗੇਮਾਂ ਗੇਮਾਂ ਖੇਡਣ ਗਏ ਸੀ, ਗੇਮ ਖੇਡ ਕੇ ਗੋਲਡ ਮੈਡਲ ਜਿੱਤ ਕੇ ਆਏ। ਉਹਨਾਂ ਨੂੰ ਮੈਂ ਸਟੇਸ਼ਨ ਤੋਂ ਬਹਾਉਣ ਗਿਆ। ਜਿੱਦਾਂ ਮੈਂ ਸਟੇਸ਼ਨ ਤੋਂ ਉਹਨਾਂ ਨੂੰ ਰਿਸੀਵ ਕਰਕੇ ਸਾਢੇ ਅੱਠ ਵਜੇ ਨਾਲੇ ਵਾਪਸ ਆਉਣ ਡਿਆ, ਇੱਥੇ ਰਿਲਾਇੰਸ ਦੇ ਪੰਪ ਲਾਗੇ ਚਾਰ ਗੱਡੀਆਂ ਨੇ ਘੇਰਾ ਪਾਇਆ ਮੈਨੂੰ। ਦੋ ਮੋਟਰਸਾਈਕਲ ਸੀ। ਪਹਿਲਾਂ ਇੱਕ ਗੱਡੀ ਨੇ ਅੱਗੇ ਆ ਕੇ, ਜਿਹੜੀ ਥਾਰ ਚਿੱਟੀ ਗੱਡੀ ਨੱਬੇ ਨੜਿੰਨਵੇਂ ਨੰਬਰ, ਉਹਨੇ ਅੱਗੇ ਲਿਆ ਕੇ ਲਾ ਕੇ ਬ੍ਰੇਕ ਮਾਰੀ, ਫੋਰਚੂਨਰ ਮਗਰ ਆਈ, ਇੱਕ ਇੰਡੀਕਾ ਵਿਸਟਾ ਗੱਡੀ ਆਈ ਤੇ ਉਹਦੇ ਵਿੱਚ ਜਿਹੜੇ ਅਣਪਛਾਤੇ ਵਿਅਕਤੀ ਬੈਠੇ ਸੀ ਤੇ ਨਾਲ ਵਿੱਚ ਇੱਕ ਆ ਹਰਮਨ ਥੋਬੇ ਵਾਲਾ ਤੇ ਇੱਕ ਉਹ ਸੁੱਖ ਮੁੰਡਾ ਜਿਹਦੀ ਗੱਡੀ ਆ, ਇੱਕ ਉਹ ਮੁੰਡਾ ਜਿਹੜਾ ਮੁਲਾਜ਼ਮ ਆ ਸੁਖਬਾਜ, ਉਹ ਵਾਹਵਾ ਜਾਣੇ, ਇਹ ਕਿੰਨੇ ਜਣੇ ਆ ਕੇ ਗੱਡੀ ਦੇ ਵਿੱਚ ਇਹਨਾਂ ਸਾਨੂੰ ਘੇਰਾ ਪਾ ਲਿਆ, ਇਹਨਾਂ ਫਾਇਰਿੰਗ ਸ਼ੁਰੂ ਕੀਤੀ ਆ। ਮੇਰੇ ਨਾਲ ਬੱਚੇ ਛੋਟੇ ਸੀ, ਮੈਂ ਮੌਕੇ ਦਾ ਫਾਇਦਾ ਚੁੱਕਦੇ ਮੈਂ ਗੱਡੀ ਭਜਾ ਕੇ ਉੱਥੋਂ ਸਿੱਧੀ ਲਿਆ ਕੇ ਅਸੀਂ ਨਾਲੇ ਥਾਣੇ ਵਾੜੀ ਆ। ਜਦ ਕਿ ਨਾ ਇੱਥੇ ਸਾਈ ਮੰਦਰ ਲਾਗੇ ਦੋ ਗੱਡੀਆਂ ਖਿਲਾਰੀਆਂ ਸੀ ਵਿੱਚ ਮਾਰਨ ਨੂੰ, ਇਹਨੇ ਗਾਂਹ ਗੱਡੀ ਕੀਤੀ ਵਿੱਚ ਮਾਰਨ ਨੂੰ, ਮੈਂ ਉੱਥੋਂ ਵੀ ਸਾਈਡ ਕਰਕੇ ਪਤਾ ਨਹੀਂ ਕਿੱਦਾਂ ਬਚ ਕੇ ਨਿਕਲੇ ਆਪਾਂ। ਤੇ ਜਿਹੜੇ ਮੇਰੇ ਨਾਲ ਬੱਚੇ ਸੀ ਉਹ ਸਹਿਮ ਗਏ ਤੇ ਮੈਂ ਆ ਗਈ ਨਾਲੇ ਥਾਣੇ ਗੱਡੀ ਵਾੜੀ। ਬਾਹਰ ਗੁਰਮੀਤ ਭਾਈ ਤੇ ਹਰਜਿੰਦਰ ਖਲੋਤੇ ਸੀ ਭਾਈ ਦੋਵੇਂ ਹੀ, ਇਹਨਾਂ ਮੈਨੂੰ ਆ ਕੇ ਪ੍ਰੋਟੈਕਸ਼ਨ ਦਿੱਤੀ। ਫਿਰ ਉਹ ਜਿਹੜੇ ਮਗਰੇ ਸਾਡੇ ਥਾਣੇ ਵੜ ਗਏ, ਉਹਨਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ। ਜਦੋਂ ਮਗਰੇ ਥਾਣੇ ਵੜੇ ਆ, ਫਿਰ ਮੈਂ ਦੱਸਿਆ ਤੇ ਉਹਨਾਂ ਇਹਨਾਂ ਨੂੰ ਅੰਦਰ ਵਾੜਿਆ। ਹੁਣ ਦੋ ਬੰਦੇ ਅੰਦਰ ਫੜਾਏ, ਇੱਕ ਹਰਮਨ ਥੋਬੇ ਦਾ, ਦੂਜੇ ਦਾ ਮੈਨੂੰ ਨਾਂ ਨਹੀਂ ਪਤਾ। ਉਹ ਦੋ ਬੰਦੇ ਅੰਦਰ ਫੜਾਏ ਆ। ਮੇਰੀ ਪ੍ਰਸ਼ਾਸਨ ਅੱਗੇ ਮੰਗ ਆ ਵੀ ਇਹਨਾਂ ਦੋਵਾਂ ਨੂੰ ਛੱਡਿਆ ਨਾ ਜਾਵੇ ਤੇ ਬਾਕੀ ਫੜ ਕੇ ਲਿਆਂਦੇ ਜਾਣ, ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਪਰਚਾ ਕਰਕੇ ਅੰਦਰ। ਗੱਡੀ ਭਾਈ ਆਹ ਗੋਲੀ ਵੱਜੀ ਜੇ, ਮੈਂ ਗੱਡੀ ਭਜਾਈ ਉੱਥੋਂ, ਇਹਨਾਂ ਕੋਈ ਕਸਰ ਨਹੀਂ ਛੱਡੀ। ਇਹ ਜਾ ਕੇ ਮੌਕਾ ਵੇਖਣ, ਇਹਨਾਂ ਨੂੰ ਸਭ ਕੁ ਉੱਥੋਂ ਪਤਾ ਲੱਗ ਜਾਣਾ ਸੀਸੀਟੀਵੀ ਕੈਮਰੇ 'ਚੋਂ। ਰਿਲਾਇੰਸ ਪੰਪ ਲੰਘ ਕੇ ਨਾਲ ਹੀ ਅਗਲੇ ਬੰਨੇ ਸਾਹਮਣੇ ਉਹਦੇ ਕੰਮ ਹੋਇਆ ਸਾਰਾ।
ਪਤਾ ਲੱਗਦਾ ਜਿੱਦਾਂ ਗੋਲੀਆਂ ਚੱਲੀਆਂ, ਜਾਨੀ ਨੁਕਸਾਨ ਹੋ ਸਕਦਾ ਬੱਚੇ ਦਾ ਜਾਂ ਹੋਰ?
ਭਾਜੀ ਮੇਰੇ ਸਾਡੇ ਬੱਚੇ ਭਤੀਏ ਸਾਡੇ ਪਲੇਅਰ, ਉਹਨਾਂ ਦਾ ਕੋਈ ਨੁਕਸਾਨ ਹੋ ਜਾਂਦਾ, ਉਹ- ਉਹਨਾਂ ਕਿੱਥੇ ਜਾਣਾ ਸੀ? ਮੈਂ ਆਪਣੀ ਬਾਰ ਐਸੋਸੀਏਸ਼ਨ ਅੱਗੇ ਵੀ ਅਪੀਲ ਕਰਤੀ ਆ, ਜੇ ਨਾ ਕੋਈ ਮੈਨੂੰ ਇਨਸਾਫ ਮਿਲਿਆ, ਮੈਂ ਫਿਰ ਬਾਰ ਐਸੋਸੀਏਸ਼ਨ ਲਿਆ ਕੇ ਆਪਣਾ ਇਨਸਾਫ ਲਵਾਂਗਾ, ਕਿਉਂਕਿ ਮੇਰੇ ਨਾਲ ਅੱਗੇ ਲਾਗਤ ਬਾਜੀ ਆ, ਪਾਰਟੀ ਬਾਜੀ ਫੁੱਲ ਆੜਨਾ ਹੁੰਦੀ ਇਹਨਾਂ ਨੂੰ ਪੂਰੀ ਆ- ਆਮ ਆਦਮੀ ਪਾਰਟੀ ਦੀ ਸ਼ਹਿ ਆ। ਇਹ ਧਾਰੀਵਾਲ ਕੋ ਉੱਥੇ ਗਏ ਦਫ਼ਤਰ ਉਦਣ, ਧਾਰੀਵਾਲ ਸਾਹਿਬ ਨੇ ਫੋਨ ਕੀਤਾ, ਸਾਡੇ ਨਾਲ ਕਾਹਦੀਆਂ ਖੁੰਦਕਾਂ ਆ? ਅਸੀਂ ਕੀ ਕਰਦੇ ਆ ਦੱਸੋ ਮੈਨੂੰ? ਦੋ ਨੰਬਰਾ ਕੰਮ ਕਰਨ ਦੇ ਆ? ਅਸੀਂ ਆਪਣਾ ਕਮਾਉਣ ਦੇ ਖਾਣ ਦੇ ਆ। ਇਹ ਸਾਡੇ ਤੇ ਨਜਾਇਜ਼ ਅੱਗੇ ਹੀ ਪਰਚੇ ਕੀਤੇ ਆ, ਹੁਣ ਵੀ ਸਾਡੇ ਤੇ ਪਰਚੇ ਦੇਣ ਨੂੰ ਫਿਰਦੇ, ਸਾਡੇ ਤੇ ਹਮਲੇ ਕਰਾਉਣ ਦੇ ਆ। ਸਾਡੀ ਜਾਨ ਨੂੰ ਪੂਰਾ ਖਤਰਾ, ਮੇਰੇ ਭਰਾ ਦੀ ਜਾਨ ਨੂੰ ਪੂਰਾ ਖਤਰਾ। ਅੱਗੇ ਇਹਦੇ ਸਤਾਰਾਂ ਅਠਾਰਾਂ ਜਣੇ ਗਲ ਪੈ ਗਏ, ਸੀਸੀਟੀਵੀ ਵੀਡੀਓ ਦਿੱਤੀ, ਕੀ ਕਾਰਵਾਈ ਕੀਤੀ ਪੁਲਿਸ ਨੇ? ਇਹਨੂੰ ਕੱਲੇ ਨੂੰ ਚੁੱਕਣ ਪਏ।
ਕੀ ਮੰਗ ਕਰਦੇ ਜੀ?
ਮੇਰੀ ਪੂਰੀ ਮ- ਹੁਣ ਵੀ ਇਹਨੇ ਕਿਹਾ ਚਾਚਾ ਜੀ ਨੂੰ ਫੋਨ ਕਰੋ, ਪਤਾ ਨਹੀਂ ਕਿਹੜਾ ਮਾਲ ਆ, ਮੈਨੂੰ ਨਹੀਂ ਪਤਾ ਕਿਹੜਾ ਪ੍ਰਧਾਨ ਆ ਮਾਲ, ਪ੍ਰਵਿੰਦਰ ਮਾਲ, ਮੈਨੂੰ ਕੀ ਪਤਾ ਕੌਣ ਆ। ਇਹ ਕਹਿਣ ਨੂੰ ਫੋਨ ਕਰੋ, ਉਹਦੀ ਸ਼ਹਿ ਦੇ ਸਾਰੇ ਕੰਮ ਆ, ਮੰਤਰੀ ਸ਼ਹਿ ਦੇ ਸਾਰੇ ਕੰਮ ਕਰਨ ਦੇ।
ਕੀ ਮੰਗ ਮੰਗ ਕੀ ਕਰਦੇ?
ਮੇਰੀ ਇਹੋ ਮੰਗ ਆ, ਇਹਨਾਂ ਨੂੰ ਠੋਕ ਕੇ ਜਿਹੜਾ ਪਰਚਾ ਬਣਦਾ ਕੀਤਾ, ਕਰ- ਕਾਰਵਾਈ ਕਾਨੂੰਨੀ ਕਰਨ ਇਹਨਾਂ ਤੇ, ਇਹਨਾਂ ਨੂੰ ਅੰਦਰ ਘੱਲਣ, ਇਹਨਾਂ ਨੂੰ ਜਿਹੜੀ ਗਾਂਹ ਦਾ ਪਤਾ ਲੱਗੇ।
ਛੇ ਇੱਕ ਦਾ ਵਾਕਿਆ ਵੀ।
ਹਾਂ।
ਰਾਤ ਕਰੀਬ ਦਸ ਕੁ ਵਜੇ ਥਾਣਾ ਅਜਨਾਲਾ 'ਚ ਇੱਕ ਮਾਮਲਾ ਰਿਪੋਰਟ ਹੁੰਦਾ ਜੀ, ਜਿਹਦੇ ਵਿੱਚ ਇੱਕ ਸੁਨੀਲਪਾਲ ਨਾਂ ਦੇ ਵਿਅਕਤੀ ਜਿਹੜਾ ਕਹਿ ਰਿਹਾ ਕਿ ਮੈਂ ਅੰਮ੍ਰਿਤਸਰ ਤੋਂ ਆ ਰਿਹਾ ਸੀਗਾ ਤੇ ਮੈਨੂੰ ਕੁਝ ਬੰਦਿਆਂ ਨੇ ਘੇਰਿਆ। ਇਹ ਜਦੋਂ ਸਾਨੂੰ ਇਹਦੀ ਇਤਲਾਹ ਆਈ ਆ, ਅਸੀਂ ਇਹਦੀ ਜਿਹੜੀ ਆ ਪੜਤਾਲ ਕਰ ਰਹੇ ਹਾਂ। ਇਹਨਾਂ ਨੇ ਕਿਹਾ ਹੈ ਕਿ ਸਾਨੂੰ ਘੇਰ ਕੇ ਤੇ ਸਾਡੇ ਤੇ ਗੋਲੀ ਚਲਾਈ ਆ। ਅਸੀਂ ਜਿਹੜੀ ਇਹਨਾਂ ਦੀ ਗੱਡੀ ਆ ਉਹ ਕਬਜ਼ੇ 'ਚ ਲੈ ਲਈ ਹੈ ਔਰ ਇਹਨੂੰ ਫੋਰੈਂਸਿਕ ਤੌਰ ਤੇ ਅਸੀਂ ਚੈੱਕ ਕਰਾਂਗੇ ਔਰ ਹਰ ਟੈਕਨੀਕਲ ਤਰੀਕੇ ਦੇ ਨਾਲ ਡੂੰਘਾਈ ਨਾਲ ਅਸੀਂ ਤਫਤੀਸ਼ ਕਰਾਂਗੇ ਇਹਦੇ ਵਿੱਚ ਕਿ ਅਸਲੀਅਤ ਮਾਮਲਾ ਕੀ ਹੈ ਔਰ ਜੋ ਵੀ ਅਸਲੀਅਤ ਹੋਈ, ਜਿਹੜਾ ਵੀ ਇਹਦੇ 'ਚ ਦੋਸ਼ੀ ਹੋਇਆ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਜਿਸ ਰੋਡ ਤੇ ਕਹਿ ਰਹੇ ਗੋਲੀ ਚੱਲੀ ਆ, ਉੱਥੇ ਬਹੁਤ ਸਾਰੇ ਸੀਸੀਟੀਵੀ ਲੱਗੇ ਨੇ, ਪੈਟਰੋਲ ਪੰਪ ਨੇ, ਸੀਸੀਟੀਵੀ ਵੀ ਚੈੱਕ ਕੀਤੇ ਜਾ ਰਹੇ।
ਹਾਂ ਬਿਲਕੁਲ ਜੀ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਔਰ ਇਹ ਮਾਮਲੇ ਨੂੰ ਜਿਹੜਾ ਵਾ ਬਿਲਕੁਲ ਅਸੀਂ ਹਰ ਮਾਮਲੇ ਦੀ ਤਰ੍ਹਾਂ ਪੂਰੀ ਬਰੀਕੀ ਨਾਲ ਜਾਂਚ ਕਰਾਂਗੇ ਕਿ ਅਸਲੀਅਤ ਕੀ ਹੈ। ਅਸਲੀਅਤ ਸਾਹਮਣੇ ਤੁਹਾਡੇ ਲਿਆ ਕੇ ਅਸੀਂ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕਰਾਂਗੇ।